ਸੌ ਗ੍ਰਾਮ ਪਨੀਰ ਤੋਂ ਆਪਾਂ ਨੂੰ ਕਿੰਨਾ ਪ੍ਰੋਟੀਨ ਮਿਲਦਾ ਵਾ?
ਹਾਂ, ਇਹੋ ਜਿਹੇ ਕੁਐਸਚਨ ਪੁੱਛਣੇ ਚਾਹੀਦੇ ਆ ਕਦੇ ਵੀ ਆਪਾਂ ਡਾਈਟੀਸ਼ੀਅਨ ਕੋਲ ਜਾਂਦੇ ਵੀ ਆਹ ਕੀ ਮਿਲਦਾ, ਬਿਨਾਂ ਉਹ ਤੋਂ ਦੇਖੇ ਨਾ ਫਿਰ ਦੱਸੇ, ਫਿਰ ਪਤਾ ਲੱਗਦਾ ਨਾ ਕਿ
ਚਾਰ ਅੰਡੇ ਤੋਂ ਕਿੰਨਾ ਪ੍ਰੋਟੀਨ ਮਿਲਦਾ? ਹਨਾ?
ਹਾਂ, ਚਾਰ ਅੰਡੇ।
ਇਹੋ ਜਿਹਾ ਕੁਝ।
ਹੁਣ ਜਿਵੇਂ ਪਹਿਲਾਂ ਪਨੀਰ ਦੀ ਗੱਲ ਕਰਦੇ ਹਾਂ, ਸੌ ਗ੍ਰਾਮ ਪਨੀਰ ਚੋਂ ਤੁਹਾਨੂੰ ਕੀ ਮਿਲਦਾ? ਸੌ ਗ੍ਰਾਮ ਪਨੀਰ ਦੇ ਵਿੱਚੋਂ ਕੋਈ ਤੁਹਾਨੂੰ ਅਠਾਰਾਂ ਤੋਂ ਵੀਹ ਗ੍ਰਾਮ ਫੈਟ ਮਿਲਦੀ ਹੈ, ਠੀਕ ਹੈ। ਉਹਦੇ ਚੋਂ ਤੁਹਾਨੂੰ ਸੋਲਾਂ ਤੋਂ ਸਤਾਰਾਂ ਗ੍ਰਾਮ ਪ੍ਰੋਟੀਨ ਮਿਲਦਾ, ਠੀਕ ਹੈ। ਇਹ ਉਹਦਾ ਨਿਊਟ੍ਰੀਸ਼ਨਲ ਫੈਕਟ ਹੁੰਦਾ। ਕਾਰਬੋਹਾਈਡਰੇਟ ਬਹੁਤ ਜ਼ਿਆਦਾ ਨਹੀਂ ਹੁੰਦੇ, ਨਿਰਲੀ ਹੁੰਦੇ ਆ। ਤਕਰੀਬਨ ਆਪਾਂ ਨੂੰ ਇਹ ਕੁਝ ਉਹਦੇ ਚੋਂ ਅ, ਇੱਕ ਪਨੀਰ ਚੋਂ ਮਿਲਦਾ ਹੈ ਨਾ, ਜਿਹੜਾ ਕਿ ਇੱਕ ਪ੍ਰੋਟੀਨ, ਕਾਰਬਸ ਤੇ ਫੈਟਸ, ਜਿਹੜੇ ਮੈਕਰੋਸ ਦੀ ਗੱਲ ਕਰਾਂ ਤਾਂ ਮੈਕਰੋਸ ਚੋਂ ਆ ਮਿਲਦਾ ਹੈ। ਮਾਈਕਰੋਸ ਦੇ ਵਿੱਚੋਂ ਥੋੜੇ ਬਹੁਤ ਹੋਰ ਨਿਊਟ੍ਰੀਸ਼ਨਲ ਮਿਲਦੇ ਨੇ, ਅਸੈਂਸ਼ੀਅਲ, ਠੀਕ ਹੈ ਜੀ। ਤੇ ਜੇ ਤੁਸੀਂ ਹੁਣ ਆਂਡਿਆਂ ਦੀ ਗੱਲ ਕਰਦੇ ਹੋ, ਆਂਡਿਆਂ ਚੋਂ ਤੁਹਾਨੂੰ ਕੀ ਮਿਲਦਾ ਹੈ? ਆਂਡੇ ਚੋਂ ਇੱਕ ਫੁੱਲ ਐਗ, F D A ਦੇ ਅਕੋਰਡਿੰਗ ਦੇਖੀਏ ਤਾਂ Food and Drug Administration of U S A, ਉਹਨਾਂ ਦੇ ਉਹਨਾਂ ਦੇ ਸਿੱਟੇ ਮੁਤਾਬਕ ਆਪਾਂ ਦੇਖੀਏ ਤਾਂ ਇੱਕ ਆਂਡੇ ਚੋਂ ਤੁਹਾਨੂੰ ਪੰਜ ਤੋਂ ਛੇ ਗ੍ਰਾਮ ਪ੍ਰੋਟੀਨ ਮਿਲਦਾ ਹੈ ਫੁੱਲ ਚੋਂ। ਢਾਈ ਤੋਂ ਤਿੰਨ ਗ੍ਰਾਮ ਹੀ ਵਾਈਟ ਪਾਰਟ ਚ ਹੁੰਦਾ, ਢਾਈ ਤੋਂ ਤਿੰਨ ਗ੍ਰਾਮ ਹੀ ਯੋਕ ਚ ਹੁੰਦਾ। ਲੋਕੀ ਯੋਕ ਸਿੱਟ ਦਿੰਦੇ ਆ ਕਿ ਇਹਦੇ ਚ ਫੈਟ ਹੈ, ਬਟ ਆਪਾਂ ਇਹ ਨਹੀਂ ਦੇਖਦੇ ਕਿ ਅਸੀਂ ਸਮੋਸੇ ਖਾ ਰਹੇ ਹਾਂ, ਅਸੀਂ ਛੋਲੇ ਭਟੂਰੇ ਖਾ ਰਹੇ ਹਾਂ, ਅਸੀਂ ਤਲੇ ਹੋਏ ਬ੍ਰੈਡ ਖਾ ਰਹੇ ਹਾਂ, ਅਸੀਂ ਘਿਓ ਅੰਨੇ ਖਾ ਰਹੇ ਹਾਂ।
fat
ਉਹ ਫੈਟ ਨਹੀਂ ਗਿਣਦੇ। ਨੈਸੈਸਰੀ ਮਿੱਠਾ ਜਿਹੜਾ ਖਾ ਰਹੇ ਹਾਂ, ਉਹ ਨਹੀਂ ਗਿਣਦੇ। ਯੋਕ ਨੂੰ ਕੱਲਾ ਫੈਟ ਗਿਣਦੇ ਨੇ, ਜਦ ਕਿ ਯੋਕ ਇੱਕ ਹੈਲਦੀ ਫੈਟ ਹੈ। ਇਹਦੇ ਚੋਂ ਤੁਹਾਨੂੰ ਮੈਗਨੀਸ਼ੀਅਮ ਵੀ ਮਿਲਦਾ ਹੈ, ਇਹਦੇ ਚੋਂ ਕਾਪਰ ਵੀ ਮਿਲਦਾ ਹੈ, ਇਹਦੇ ਚੋਂ ਹੋਰ ਵੀ ਕਈ ਨਿਊਟ੍ਰੀਸ਼ਨਲ ਫੈਕਟ ਮਿਲਦੇ ਨੇ ਜਿਹੜੇ ਕਿ ਤੁਹਾਡੇ ਸਰੀਰ ਦੇ ਵਿੱਚ ਇੱਕ ਵਧੀਆ ਤੇ ਤੰਦਰੁਸਤ ਬਣਾਉਣ 'ਚ ਬੜਾ ਲਾਭਦਾਇਕ ਹੁੰਦੇ ਨੇ। ਇਹਨੂੰ ਸਿੱਟਣਾ ਨਹੀਂ ਚਾਹੀਦਾ, ਖਾਣਾ ਹੀ ਚਾਹੀਦਾ।